ਕਹਿੰਦੇ ਨੇ ਕਿ ਇਨਸਾਨ ਕਦੇ ਵੀ ਭਵਿੱਖ ਨਹੀਂ ਦੇਖ ਸਕਦਾ ਅਤੇ ਇਹ ਸੱਚ ਵੀ ਹੈ, ਕਿਉਂਕਿ ਕਦੋਂ ਕੋਈ ਵਿਅਕਤੀ ਸਵੇਰੇ ਘਰੋਂ ਹੱਸਦਾ ਖੇਡਦਾ ਨਿਕਲੇ ਅਤੇ ਸ਼ਾਮ ਤੱਕ ਉਸ ਨਾਲ ਕੀ ਵਾਪਰ ਜਾਵੇ, ਕੁਝ ਵੀ ਨਹੀਂ ਕਿਹਾ ਜਾ ਸਕਦਾ। ਮੰਜੇ ਤੇ ਪਏ ਇਸ ਨੌਜਵਾਨ ਦਿਲਬਾਗ ਸਿੰਘ ਨਾਲ ਵੀ ਠੀਕ ਇਸੇ ਤਰ੍ਹਾਂ ਹੋਇਆ, ਜੋ ਘਰੋਂ ਨਿਕਲਿਆ ਤਾਂ ਪਰਿਵਾਰ ਦੀ ਰੋਜ਼ੀ ਰੋਟੀ ਦਾ ਜੁਗਾੜ ਕਰਨ ਸੀ, ਪਰ ਰਸਤੇ 'ਚ ਅਜਿਹਾ ਹਾਦਸਾ ਵਾਪਰਿਆ ਕਿ ਹੁਣ ਉਹ ਆਪਣਾ ਮਾਨਸਿਕ ਸੰਤੁਲਨ ਤੱਕ ਗਵਾ ਚੁੱਕਿਆ ਹੈ। ਤੇ ਦੁਖਦਾਈ ਕਿੱਸਾ ਏ ਕਪੂਰਥਲਾ ਦੇ ਪਿੰਡ ਖੁਖਰੈਣ ਦੇ ਦਿਲਬਾਗ ਸਿੰਘ ਦਾ, ਜੋ ਕੁਝ ਸਮਾਂ ਪਹਿਲਾਂ ਸੜਕੀ ਹਾਦਸੇ ਦਾ ਸ਼ਿਕਾਰ ਹੋ ਗਿਆ। ਹਾਦਸੇ ਨੇ ਪਰਿਵਾਰ ਦਾ ਜੀ ਮੰਜੇ ਤੇ ਤਾਂ ਪਾ ਹੀ ਦਿੱਤਾ, ਪਰ ਉਸ ਦੀ ਦਵਾਈ ਬੂਟੀ ਅਤੇ ਇਲਾਜ ਨੇ ਪਰਿਵਾਰ ਦੀਆਂ ਜੜ੍ਹਾਂ ਖੋਖਲੀਆਂ ਕਰਕੇ ਰੱਖ ਦਿੱਤੀਆਂ। ਉਧਰ ਘਰ ਦਾ ਇਕੱਲਾ ਕਮਾਊ ਪੁੱਤ ਮੰਜੇ ਤੇ ਲੱਗਿਆ ਤੇ ਇੱਧਰ ਘਰ ਦੀ ਹਰ ਸ਼ੈ ਵੇਚ ਵੱਟ ਕੇ ਉਸ ਤੇ ਇਲਾਜ ਤੇ ਲਾਉਣੀ ਪਈ। ਜੋ ਪੱਲੇ ਸੀ ਉਹ ਵੀ ਗਿਆ ਤੇ ਜੋ ਉਸਨੇ ਕਮਾਉਣਾ ਸੀ ਉਹ ਤਾਂ ਖੈਰ।
ਜਿਹੜੇ ਵੀਰ ਤੇ ਸੱਟ ਲੱਗੀ ਆ, ਤੁਹਾਡੇ ਕੀ ਲੱਗਦੇ ਆ?
ਮੇਰੇ ਹਸਬੈਂਡ।
ਸੱਟ ਕਿਵੇਂ ਲੱਗੀ ਸੀ?
ਉਹ ਮੋਟਰਸਾਈਕਲ ਤੇ ਜਾਂਦੇ ਸੀ ਕਿਤੇ ਤੇ ਉਹ ਕੋਈ ਪਾਗਲ ਆ ਗਿਆ ਸੀ ਮੂਹਰੇ ਤੋਂ, ਮੋਟਰਸਾਈਕਲ ਤੋਂ ਡਿੱਗ ਗਏ।
ਕਿੱਥੇ ਸੱਟ ਲੱਗੀ ਹੈ?
ਉਹਨਾਂ ਦੇ ਸਿਰ 'ਚ ਸੱਟ ਲੱਗੀ ਹੈ।
ਤੇ ਕਿੰਨੀ ਕੁ ਦੇਰ ਹੋ ਗਈ ਹੈ?
ਉਹਨਾਂ ਨੂੰ ਡੇਢ ਮਹੀਨਾ ਹਸਪੀਟਲ ਰਹਿ ਕੇ ਆਏ ਆ, ਹਾਂਜੀ।
ਹੁਣ ਕਾਫੀ ਲੰਮਾ ਪਿਆ ਇਲਾਜ ਚੱਲਿਆ ਇਹਨਾਂ ਦਾ?
ਹਾਂਜੀ ਹਾਂਜੀ। ਹਾਂਜੀ।
ਕੀ ਡਾਕਟਰੀ ਰਿਪੋਰਟ 'ਚ ਕੀ ਹੈਗਾ ਇਹਦਾ ਜੀ?
ਇਹਨਾਂ ਦੇ ਦਿਮਾਗ 'ਚ ਅ, ਜ਼ਿਆਦਾ ਸਵੈਲਿੰਗ ਹੋਣ ਦਾ ਕਰਕੇ ਇਹਨਾਂ ਦੀ ਹੱਡੀ ਕੱਢੀ ਹੈ ਬਾਹਰ ਤੇ ਹੁਣ ਉਹ ਛੇ ਮਹੀਨੇ ਤੱਕ ਪੈਣੀ ਹੈ। ਡੇਢ ਸਾਲ ਇਹਨਾਂ ਦਾ ਇਲਾਜ ਹੋਣਾ, ਨਾਰਮਲ ਹੋਣ ਨੂੰ ਇੱਕ ਸਾਲ ਲੱਗ ਸਕਦਾ। ਤੇ ਹਜੇ ਨਾ ਵੀ ਉਹ ਚੱਲ ਪਾਉਂਦੇ ਆ ਤੇ ਨਾ ਵੀ ਕੁਝ ਬੋਲ ਪਾਉਂਦੇ ਆ, ਨਾ ਵੀ ਕੁਛ ਹਜੇ ਉਹਨਾਂ ਦੀ ਸਮਝ ਤੋਂ ਸਭ ਕੁਝ ਬਾਹਰ ਆ।
ਕੀ ਕੰਮ ਕਾਰ ਕਰਦੇ ਸੀ ਇਹ?
ਕੰਮ ਦਿਹਾੜੀ ਧੱਪਾ ਹੀ ਕਰਦੇ ਸੀਗੇ।
ਫਿਰ ਤੁਸੀਂ ਇਸ ਪਰਿਵਾਰ ਦੀ ਜਿਹੜੀ ਆਰਥਿਕ ਹਾਲਾਤ ਜਿਹੜੇ ਠੀਕ ਨਹੀਂ ਗੇ, ਤੇ ਫਿਰ ਇਹਦਾ ਇਲਾਜ ਕਿਵੇਂ ਹੋਇਆ?
ਹਾਂਜੀ। ਅਸੀਂ ਇੱਦਾਂ ਹੀ ਕਿਸੇ ਕੋਲੋਂ ਫੜ ਦੜ ਕੇ ਤੇ ਥੋੜ੍ਹਾ ਬਹੁਤਾ ਰਿਸ਼ਤੇਦਾਰਾਂ ਕੋਲੋਂ ਲਏ ਆ ਪੈਸੇ, ਹਾਂਜੀ।
ਤੇ ਹੁਣ ਡਾਕਟਰਾਂ ਨੇ ਇਹਨੂੰ ਹਸਪਤਾਲ ਚੋਂ ਡਿਸਚਾਰਜ ਪੈਸੇ ਦਾ ਕਰਕੇ ਕੀਤਾ?
ਹਾਂਜੀ, ਪੈਸਿਆਂ ਦਾ ਕਰਕੇ ਉਹਨਾਂ ਨੇ ਛੁੱਟੀ ਦੇ ਦਿੱਤੀ ਹੈ।
ਕੀ ਕਹਿਣਾ ਡਾਕਟਰਾਂ ਦਾ?
ਡਾਕਟਰ ਕਹਿੰਦੇ ਕਿ ਇੱਕ ਸਾਈਡ ਵੀ ਨਹੀਂ ਚੱਲਦੀ। ਉਹ ਕਹਿੰਦੇ ਕਿ ਪਹਿਲਾਂ ਪੈਸੇ, ਉਹ ਸਤਿਅਮ ਹਸਪੀਟਲ ਕਪੂਰਥਲਾ ਚੌਂਕ 'ਚ ਬਹੁਤ ਉਹਨਾਂ ਦਾ ਪੇਮੈਂਟ ਬਹੁਤ ਜ਼ਿਆਦਾ ਸੀ, ਇਸ ਲਈ ਸਾਨੂੰ ਉਹਨਾਂ ਨੇ ਛੁੱਟੀ ਦੇ ਦਿੱਤੀ।
ਉਹ ਕਹਿੰਦੇ ਕਿ ਤੁਸੀਂ ਘਰ ਚਲ ਜਾਓ, ਤੁਹਾਡੇ ਕੋਲ ਨਹੀਂ ਇੱਥੇ ਇਲਾਜ ਹੋਣਾ।
ਤੇ ਦਿਲਬਾਗ ਸਿੰਘ ਦੇ ਪਰਿਵਾਰ 'ਚ ਇੱਕ ਬੱਚਾ, ਉਸ ਦੀ ਮਾਂ ਅਤੇ ਪਤਨੀ ਨੇ, ਜਿਨ੍ਹਾਂ ਨੂੰ ਆਪਣੇ ਢਿੱਡ ਦੀ ਭੁੱਖ ਤੋਂ ਜ਼ਿਆਦਾ ਦਿਲਬਾਗ ਸਿੰਘ ਦੇ ਇਲਾਜ ਦੀ ਫਿਕਰ ਏ। ਆਂਢੀ ਗੁਆਂਢੀ ਰਿਸ਼ਤੇਦਾਰਾਂ ਤੋਂ ਜਿੰਨੀ ਮਦਦ ਹੋ ਸਕਦੀ ਸੀ ਸਭ ਨੇ ਕੀਤੀ, ਪਰ ਕਹਿੰਦੇ ਨੇ ਕਿ ਗਰੀਬ ਦੇ ਰਿਸ਼ਤੇਦਾਰ ਵੀ ਗਰੀਬ ਹੀ ਹੁੰਦੇ ਨੇ, ਕੋਈ ਕਿੰਨਾ ਦੇ ਸਕਦਾ ਹੈ। ਲਿਹਾਜ਼ਾ ਹੁਣ ਸਭ ਹੱਥ ਖੜੇ ਕਰ ਗਏ, ਜਿਸ ਕਾਰਨ ਦਿਲਬਾਗ ਕੌਰ ਦੇ ਮਾਤਾ ਹੁਣ ਦਾਨੀ ਸੱਜਣਾ ਅੱਗੇ ਹੱਥ ਜੋੜ-ਜੋੜ ਕੇ ਆਪਣੇ ਬੇਟੇ ਦੇ ਇਲਾਜ ਦੀ ਗੁਹਾਰ ਲਗਾ ਰਹੇ ਨੇ।
ਅਜੇ ਇਲਾਜ ਇਹਦਾ ਕਾਫੀ ਲੰਮਾ ਚੱਲਣ ਡਿਆ ਵਾ। ਉਹਨਾਂ ਨੇ ਪੈਸੇ ਹੈ ਨਹੀਂ ਸੀ ਸਾਡੇ ਕੋਲ ਤੇ ਛੁੱਟੀ ਦੇ ਦਿੱਤੀ ਉਹਨਾਂ ਨੇ।
ਮਤਲਬ ਕਮਾਈ ਦਾ ਕੀ ਸਾਧਨ ਹੈ ਪਰਿਵਾਰ ਦੇ?
ਕਮਾਈ ਸਾਧਨ ਦਿਹਾੜੀ ਦੱਪਾ ਹੀ ਆ।
ਮਤਲਬ ਜਿਹੜੇ ਅਹ, ਭਾਈ ਸਾਹਿਬ ਦੇ ਸੱਟ ਲੱਗੀ, ਇਹੋ ਹੀ ਜਿਹੜੇ ਕਮਾਉਣ ਵਾਲੇ ਸੀ?
ਹਾਂਜੀ। ਹਾਂਜੀ, ਇਹ ਕਮਾਉਣ ਵਾਲੇ ਸੀ।
ਤੇ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਗਏ ਉੱਥੇ?
ਬਹੁਤ ਲੱਗ ਗਏ ਭਾਜੀ, ਬਹੁਤ ਲੋਕਾਂ ਕੋ ਵੀ ਫੜੇ, ਬਹੁਤ ਵਿਆਜੀ ਲੈ ਲੈ ਇਲਾਜ ਕਰਾਇਆ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹੁਣ ਅਜੇ ਕੁਛ ਨਹੀਂ, ਅਜੇ ਇਹਦੇ ਤੇ ਹੀ ਅਸੀਂ।
ਹੋਰ ਕਿਸੇ ਸੰਸਥਾ ਨੇ ਜਾਂ ਹੋਰ ਕਿਸੇ ਨੇ ਤੁਹਾਡੀ ਮਦਦ ਕੀਤੀ ਹੋਵੇ?
ਅਜੇ ਤਾਂ ਕਿਸੇ ਨੇ ਮਦਦ ਨਹੀਂ ਕੀਤੀ ਸਾਡੀ।
ਜਿਹੜੀਆਂ ਸਮਾਜ ਸੇਵੀ ਸੰਸਥਾਵਾਂ, ਉਹਨਾਂ ਤੋਂ ਕੀ ਮੰਗ ਕਰਦੇ ਆ?
ਉਹਨਾਂ ਨੂੰ ਅਸੀਂ ਕਹਿੰਦੇ ਵੀ ਸਾਡਾ ਹੈਲਪ ਕਰੋ ਤੁਸੀਂ, ਅਸੀਂ ਇਲਾਜ ਕਰਾਈਏ ਇਹ ਇਹਨਾਂ ਦਾ।
ਮਤਲਬ ਡਾਕਟਰਾਂ ਨੇ ਕਿੰਨਾ ਕੁ ਦੱਸਿਆ ਇਹਦਾ ਬਾਕੀ ਇਲਾਜ ਹੈ?
ਅਜੇ ਕਹਿੰਦੇ ਵੀ ਡੇਢ ਮਹੀਨਾ ਚੱਲੂਗਾ ਇਲਾਜ ਇਹਦਾ, ਹੱਡੀ ਵੀ ਅਜੇ ਪੈਣੀ ਆ ਕਹਿੰਦੇ ਛੇ ਮਹੀਨਿਆਂ ਦੀ।
ਖੈਰ, ਹੁਣ ਜਦੋਂ ਦਿਲਬਾਗ ਸਿੰਘ ਦੀ ਕਹਾਣੀ ਜਨਤਾ ਦੀ ਕਚਹਿਰੀ 'ਚ ਪਹੁੰਚੀ ਏ ਤਾਂ ਉਮੀਦ ਹੈ ਕਿ ਦਾਨੀ ਸੱਜਣ ਇਸ ਪਰਿਵਾਰ ਤੱਕ ਪਹੁੰਚ ਜ਼ਰੂਰ ਕਰਨਗੇ ਅਤੇ ਬਣਦੀ ਮਦਦ ਕਰ ਸਕਣਗੇ, ਤਾਂ ਕਿ ਇਸ ਗਰੀਬ ਪਰਿਵਾਰ ਨੂੰ ਮੁੜ ਤੋਂ ਪੈਰਾਂ ਤੇ ਖੜਾ ਕੀਤਾ ਜਾ ਸਕੇ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.